ਪਹਿਲਾ CM ਹੈ ਜਿਹੜਾ ਕਿ ਵਿਦਆਊਟ ਗਨਮੈਨ ਤੋਂ ਲੋਕਾਂ ਨੂੰ ਮਿਲ ਰਿਹਾ ਸੀ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨਿਊਜ਼ ਲਾਈਨ ਤੋਂ ਜੁੜੇ ਨੇ ਸਾਡੇ ਵਿਸ਼ੇਸ਼ਗ ਰਜਿੰਦਰ ਜੀ ਮਾਨਸਾ ਤੋਂ। ਉਹਨਾਂ ਨੂੰ ਪੁੱਛਦੇ ਹਾਂ ਆਖਿਰਕਾਰ ਵੀ ਕਿਵੇਂ ਲੱਗਿਆ ਕੰਮਕਾਰ ਉਹਨਾਂ ਨੂੰ ਤੇ ਲੋਕਾਂ ਨੂੰ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ aone punjabi tv ਦੇ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਅੱਜ ਭਗਵੰਤ ਮਾਨ ਜੀ ਅਚਾਨਕ ਪਹੁੰਚ ਗਏ ਤੇ ਦੇਖੋ ਪਹਿਲਾ CM, ਮੇਰੀ ਉਮਰ ਵੀ 40-42 ਸਾਲ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਮੇਰੇ ਤੋਂ ਵੱਡੇ ਹੋ ਗਏ, ਤਾਂ ਇਹ ਮੈਂ ਆਪਣੀ ਜ਼ਿੰਦਗੀ 'ਚ ਪਹਿਲਾ CM ਦੇਖਿਆ ਕਿ ਜਿਹੜਾ ਵਿਦਆਊਟ ਪੁਲਿਸ ਤੋਂ ਇਕੱਲੇ ਇਕੱਲੇ ਬੰਦੇ ਨੂੰ ਮਿਲਿਆ।
ਹਾਂਜੀ, ਦੇਖੋ ਇਹ ਤਾਂ ਮਤਲਬ ਨਾ ਐ ਸਮਝੋ ਵੀ ਪੰਜਾਬ ਦੇ ਕਰਮ ਜਾਗ ਪਏ ਆਪਾਂ ਨੂੰ ਇਹੋ ਜਿਹਾ ਇੱਕ CM ਮਿਲਿਆ ਜਿਹੜਾ ਮਤਲਬ ਲੋਕਾਂ ਦੀ ਨਬਜ ਦੇ ਉੱਤੇ ਹੱਥ ਧਰ ਕੇ ਉਹਨਾਂ ਦਾ ਦੁੱਖ ਪਛਾਣਦਾ।
ਜੀ। ਜੀ ਜੀ ਜੀ।
ਜਿਹੜਾ ਹੁਣ ਇਹ ਕੰਮ ਹੋਇਆ ਵੀ ਤਹਿਸੀਲਦਾਰਾਂ ਵਾਲਾ, ਦੇਖੋ ਜੀ ਹੁਣ ਜਿਹੜੀ ਸਰਕਾਰ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਇਹ ਬਣੀ ਹੈ, ਭ੍ਰਿਸ਼ਟਾਚਾਰ ਪ੍ਰਤੀ ਇਹਨਾਂ ਦੀ ਜ਼ੀਰੋ ਟੋਲਰੈਂਸ ਹੈ।
ਜੀ।
ਹੁਣ ਜੇ ਭ੍ਰਿਸ਼ਟਾਚਾਰੀ ਕੋਈ ਬਿਊਰੋਕਰੇਟ ਹੈ ਉਹਨੂੰ ਕਿਵੇਂ ਛੱਡ ਦੇ?
ਜੀ
ਜੇ ਉਹ ਛੱਡਦਾ ਫਿਰ ਲੋਕਾਂ ਦੇ ਵਿੱਚ ਸਰਕਾਰ ਕਿਵੇਂ ਜਾ ਕੇ ਕਿਹੜਾ ਮੂੰਹ ਦਿਖਾਊਗੀ?
ਜੀ, ਸਹੀ ਗੱਲ। ਹਾਲਾਂਕਿ ਮੈਂ ਰਜਿੰਦਰ ਜੀ ਤੁਹਾਨੂੰ ਟੋਕ ਰਿਹਾ, ਦੇਖੋ ਉੱਥੇ ਨਾ ਮੌਕੇ ਤੇ ਦੋ DC ਵੀ ਸੀਗੇ ਔਰ ਇੱਕ DC ਉਹਨਾਂ ਨੇ ਆਰਡਰ ਵੀ ਕੀਤੇ ਆ ਕਿ ਬੰਦੇ ਦਾ ਕੰਮ ਕਿਉਂ ਨਹੀਂ ਹੋ ਰਿਹਾ। ਇਹਨਾਂ ਨੂੰ ਕਾਗਜ਼ ਦਿੱਤੇ ਆ DC ਨੂੰ, DC ਨੇ ਸਾਹਿਬ ਨੇ ਇਹ ਗੱਲ ਕਹੀ ਹੈ, ਲੇਡੀਜ਼ ਆਓ, ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਹੁਣੇ ਮਿਲਦੀ ਹਾਂ।
ਹਾਂਜੀ, ਉਹ ਉਹਨਾਂ ਮਾਨ ਸਾਹਿਬ ਨੇ ਬਕਾਇਦਾ ਪੁੱਛਿਆ ਵੀ ਕੰਮ ਹੋ ਗਿਆ, ਉਹ ਕਹਿੰਦੇ ਜੀ ਹਾਂ ਹੋ ਗਿਆ ਜੀ। ਕਹਿੰਦੇ ਵੀ ਕੋਈ ਪੈਸਾ ਤਾਂ ਨਹੀਂ ਲਿਆ ਕਿਸੇ ਨੇ?
ਜੀ।
ਕਹਿੰਦੇ ਜੀ ਨਾ, ਕੋਈ ਕਿਸੇ ਨੇ ਮੰਗਿਆ ਤਾਂ ਨਹੀਂ ਕੋਈ ਪੈਸਾ ਨਾ, ਮਤਲਬ ਕਰਪਸ਼ਨ ਵਾਲਾ ਤਾਂ ਜੀ ਹੁਣ ਜੇ ਇਸੇ ਤਰ੍ਹਾਂ ਸਟੈਂਡ ਰਿਹਾ ਸਰਕਾਰ ਦਾ ਤੇ ਸਰਕਾਰ ਨੇ ਮਤਲਬ ਜਿਹੜੀ ਦੂਜੀ ਉਹਨਾਂ ਦੀ ਸਾਥੀ ਟੀਮ ਹੈ ਉਹਨਾਂ ਨੇ ਸਾਥ ਦਿੱਤਾ ਤਾਂ ਮਤਲਬ ਉਹ ਦਿਨ ਦੂਰ ਨਹੀਂ ਜਦ ਭ੍ਰਿਸ਼ਟਾਚਾਰ ਦਾ ਨਾਮੋ ਨਿਸ਼ਾਨ ਖਤਮ ਹੋ ਜੂ।
ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਵਿਰੋਧੀਆਂ ਨੇ ਬਹੁਤ ਵੱਡੇ ਸਵਾਲ ਉਠਾ ਦਿੱਤੇ ਨੇ। ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਵੀ ਇੱਕ ਬਿਆਨ ਆਇਆ, ਕੱਲ ਉਹਨਾਂ ਨੇ ਕਿਸਾਨਾਂ ਤੇ ਦਿੱਤਾ ਸੀ ਤੇ ਅੱਜ ਉਹਨਾਂ ਨੇ ਇੱਕ ਨਵਾਂ ਬਿਆਨ ਜ਼ਾਹਿਰ ਕਰ ਦਿੱਤਾ ਹੈ ਕਿ ਇਹ ਸਭ ਦਿਖਾਵਾ ਕਰ ਰਿਹਾ ਹੈ ਭਗਵੰਤ ਮਾਨ। ਉਹਨਾਂ ਦਾ ਇਹ ਕਹਿਣਾ ਹੈ, ਅਸੀਂ CM ਕਹਿੰਦੇ ਹਾਂ, ਉਹਨਾਂ ਨੇ ਕਿਹਾ ਭਗਵੰਤ ਮਾਨ ਇੱਕ ਡਰਾਮਾ ਕਰ ਰਿਹਾ, ਦਿਖਾਵਾ ਕਰ ਰਿਹਾ ਲੋਕਾਂ ਦੇ ਵਿੱਚ ਜਾ ਕੇ।
ਨਹੀਂ ਜੀ, ਦੇਖੋ ਇਹ ਕਾਹਦਾ ਡਰਾਮਾ ਜੀ, ਇਹ ਫਿਰ ਪਹਿਲਾਂ ਵਾਲਿਆਂ ਨੇ ਨਾ ਕੀਤਾ, ਇਹ ਆਪ 10 ਸਾਲ ਰਹੇ ਉਦੋਂ ਕਰ ਲੈਂਦੇ, ਮਤਲਬ ਇਹ ਤਾਂ ਕੋਈ ਡਰਾਮਾ ਨਹੀਂ।
ਜੀ।
ਦੇਖੋ ਜੇ ਡਰਾਮੇ ਵਾਲੀ ਗੱਲ ਹੋਵੇ ਤਾਂ ਪਬਲਿਕ ਇੰਨੀ ਅਣਜਾਣ ਨਹੀਂ ਹੈ ਵੀ ਜੇ ਕਿਸੇ ਨੂੰ ਦੱਸਣ ਦੀ ਲੋੜ ਹੈ, ਸਾਰੇ ਲੋਕ ਜਾਣਦੇ ਨੇ। ਭਗਵੰਤ ਮਾਨ ਸਾਹਿਬ ਤਾਂ ਇੱਧਰੋਂ ਮਤਲਬ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈਗਾ ਇਸ ਗੱਲ ਤੇ, ਜਿਹੜਾ ਇਹਨਾਂ ਦਾ ਨਸ਼ੇ ਦਾ ਮਸਲਾ ਹੈ ਉਹਦੇ ਵਾਸਤੇ ਵੀ 17 ਤਰੀਕ ਪਈ ਹੋਈ ਹੈ। ਤੇ ਇਹ ਤਾਂ ਥੋੜੇ ਜਿਹੇ ਹੁਣ ਵਿਰੋਧੀ ਧਿਰ ਵਾਲੇ ਨਾ ਸਾਰੇ ਇਕੱਠੇ ਹੋ ਕੇ ਉਸ ਇਹਨਾਂ ਦੇ ਪੱਖ ਦੇ ਜਿਹੜੇ ਬਿਊਰੋਕਰੇਟ ਸੀ, ਮਤਲਬ ਸਰਕਾਰ ਦੇ ਖਿਲਾਫ, ਸਰਕਾਰ ਦੇ ਗਲਤ ਪ੍ਰੋਪੋਗੰਡਾ ਕਰਨ ਦੇ ਉੱਤੇ ਤੁਲੇ ਹੋਏ ਨੇ, ਜਿਹੜੇ ਲੋਕ ਭਲੀ ਭਾਂਤ ਜਾਣੂ ਨੇ ਇਹਨਾਂ ਦੀਆਂ ਲੁੰਬੜ ਚਾਲਾਂ ਦੇ ਵਿੱਚ ਨਹੀਂ ਆਉਣਗੇ।
ਹਾਲਾਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਉੱਥੇ ਲਾਸਟ ਵਿੱਚ ਪ੍ਰੈਸ ਕਾਨਫਰੰਸ ਹੋਈ ਤਾਂ ਕਈ ਪੱਤਰਕਾਰਾਂ ਨੇ ਸਵਾਲ ਚੁੱਕੇ, ਜਿਹੜਾ ਕਿ ਕਿਸਾਨੀ ਮੁੱਦਾ ਹੈ, ਕਿਸਾਨ ਅੱਜ ਯਾਨੀ ਗ੍ਰਿਫਤਾਰ ਕੀਤੇ ਗਏ ਸਵੇਰੇ, ਤਾਂ ਉਹਨਾਂ ਨੇ ਕਿਹਾ ਵੀ ਤੁਹਾਡੀ ਕਿਸਾਨਾਂ ਨਾਲ ਬਣ ਨਹੀਂ ਰਹੀ, ਕਿਸਾਨ ਤੁਹਾਡੇ ਖਿਲਾਫ ਨੇ ਤੇ ਤੁਸੀਂ ਐਕਸ਼ਨ ਜਾਰੀ ਰੱਖੋਗੇ? ਹਾਂ, ਉਹਨਾਂ ਨੇ ਕਿਹਾ, ਕਹਿੰਦੇ ਵੀ ਜਿਹੜਾ ਬੰਦਾ ਇਦਾਂ ਕਰੇਗਾ, ਗਲਤ ਕਰੇਗਾ, ਅਸੀਂ ਐਕਸ਼ਨ ਲਾਂਗੇ। ਕਹਿੰਦੇ ਮੈਂ ਉਹਨਾਂ ਨੂੰ ਕੱਲ ਬੜੇ ਪਿਆਰ ਨਾਲ ਅਪੀਲ ਕੀਤੀ ਸੀ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਨਾ ਜਾਓ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਨਾ ਕਰੋ, ਪਰ ਉਹ ਕਹਿੰਦਾ ਹਟੇ ਨਹੀਂ, ਤਾਂ ਕਹਿੰਦੇ ਮੈਨੂੰ ਐਕਸ਼ਨ ਲੈਣਾ ਪਿਆ। ਕਹਿੰਦੇ ਮੈਂ ਅੱਗੇ ਵੀ ਐਕਸ਼ਨ ਲਾਂਗਾ।
ਦੇਖੋ ਜੀ, ਕਿਸਾਨ ਭਗਵੰਤ ਮਾਨ ਦੇ ਨਾਲ ਨੇ, ਇਹ ਤਾਂ ਧਨਾੜ ਕਿਸਾਨ ਨੇ।
ਜੀ ਜੀ।
ਜਿਹੜੇ ਇਹ ਕਿਸਾਨ ਨੇ, ਇਹ ਆਪਣੇ ਨਾਰਮਲ ਪਿੰਡਾਂ ਵਾਲੇ ਕਿਸਾਨ ਨਹੀਂ ਹਨ, ਇਹ ਤਾਂ ਧਨਾੜ ਕਿਸਾਨ ਨੇ। ਧਨਾੜ ਦੇ ਤੇ ਵੱਡੀਆਂ ਜਿਹੜੀਆਂ ਫੈਕਟਰੀਆਂ ਨੇ, ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਪੱਖ ਦੀ ਇਹ ਗੱਲ ਕਰਦੇ ਨੇ। ਇਸ ਕਰਕੇ ਇਹਨਾਂ ਤੋਂ ਇਹਨਾਂ ਸਰਕਾਰ ਨੂੰ ਤੇ ਕਿਸਾਨਾਂ ਨੂੰ ਪਿੱਛਾ ਛੁਡਾਉਣਾ ਚਾਹੀਦਾ ਸੀ ਤੇ ਇਹਨਾਂ ਨੂੰ ਜੋ ਇਹਨਾਂ ਦਾ ਕੀਤਾ ਉਹਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਉਹ ਸਟੈਪ ਚੱਕਿਆ ਮਾਨ ਸਾਹਿਬ ਨੇ, ਬਹੁਤ ਵਧੀਆ, ਮਤਲਬ ਇਹ ਦੇਰ ਗਏ ਆਏ ਦਰੁਸਤ ਆਏ, ਇਹ ਤਾਂ ਪਹਿਲਾਂ ਹੀ ਚੱਕਣਾ ਸੀਗਾ, ਕਿਉਂਕਿ ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕੀਤੇ ਨੇ, ਇਹ ਮਤਲਬ ਸਰਕਾਰ ਪੱਖੀ ਜਾਂ ਕਿਸਾਨ ਪੱਖੀ ਨਹੀਂ ਹਨ, ਇਹ ਤਾਂ ਨਿੱਜੀਕਰਨ ਨੂੰ ਪਹਿਰਾ ਮਤਲਬ ਪਹਿਲ ਦਿੰਦੇ ਨੇ ਤੇ ਧਨਾੜ ਨੇ, ਮਤਲਬ ਜ਼ਮੀਨਾਂ ਜਾਇਦਾਦਾਂ ਤੇ ਅਰਬਾਂ ਰੁਪਈਆਂ ਦੀਆਂ ਇਹਨਾਂ ਦੇ ਕੋਲੇ ਗੱਡੀਆਂ ਤੇ ਪੈਸਾ ਹੈ।
ਕਿਉਂਕਿ ਰਜਿੰਦਰ ਜੀ, ਅੱਜ ਤੋਂ ਪਹਿਲਾਂ ਵੀ ਸਰਕਾਰਾਂ ਬਣੀਆਂ, ਦੇਖੋ ਮੈਂ ਤਾਂ ਸਾਫ਼ ਕਹਾਂਗਾ ਵੀ ਜਿਹੜੀ ਇਹ ਗੱਲਬਾਤ ਹੋਈ ਹੈ, ਦੇਖੋ ਕਿੰਨੇ ਪਟਵਾਰੀ ਕਿੰਨੇ ਤਹਿਸੀਲਦਾਰ ਅੜਿੱਕੇ 'ਚ ਆਏ ਨੇ। ਅੱਜ ਤੋਂ ਪਹਿਲਾਂ ਕੋਈ ਪਟਵਾਰੀਆਂ ਕੋਲ ਜਾਂਦਾ ਸੀ ਤਾਂ ਬੜੇ ਮੋਟੇ ਪੈਸੇ ਦੇਣੇ ਲੈਂਦਾ ਸੀ ਤਾਂ ਕੰਮ ਹੁੰਦਾ ਸੀ। ਇਹਨਾਂ ਨੇ ਬਹੁਤ ਪਟਵਾਰੀ ਅੰਦਰ ਕੀਤੇ ਨੇ, ਇਹ ਤਾਂ ਮੰਨਦੇ ਹੋ?
ਹਾਂਜੀ, ਦੇਖੋ ਕਰਪਸ਼ਨ ਵਾਲੇ ਤਾਂ ਬਹੁਤ ਜ਼ਿਆਦਾ ਬੰਦੇ ਫੜੇ ਨੇ ਇਹਨਾਂ ਨੇ ਤੇ ਇਸੇ ਕਰਕੇ ਤਾਂ ਇਹਨਾਂ ਦੀ ਬੱਲੇ ਬੱਲੇ ਹੋ ਰਹੀ ਹੈ। ਮਾਨ ਸਾਹਿਬ ਨੇ ਜਿਹੜਾ ਹੁਣ ਨਵਾਂ ਪੂਰਨਾ ਪਾਇਆ ਵੀ ਛੋਟੇ ਜਿਹੜੇ ਮੁਲਾਜ਼ਮ ਨੇ ਉਹ ਰਜਿਸਟਰੀਆਂ ਕਰਨਗੇ, ਇਹਦੇ ਨਾਲ ਵੀ ਇੱਕ ਨਵਾਂ ਮਤਲਬ ਨਾਲੇ ਤਾਂ ਐਕਸਪੀਰੀਅੰਸ ਹੋਊਗਾ ਤੇ ਨਾਲੇ ਜਿਹੜਾ ਭ੍ਰਿਸ਼ਟਾਚਾਰ ਤੇ ਨੱਥ ਪਊਗੀ, ਕਿਉਂਕਿ ਜਿਹੜੇ ਇਹ ਬਿਊਰੋਕਰੇਟ ਨੇ ਇਹਨਾਂ ਕੋਲੇ ਸਿਵਾਏ ਭ੍ਰਿਸ਼ਟਾਚਾਰ ਦੇ ਹੋਰ ਕੁਝ ਨਹੀਂ, ਜਾਂ ਤਾਂ ਇਹਨਾਂ ਕੋਲੇ ਘਪਲੇ ਹੁੰਦੇ ਨੇ ਜਾਂ ਭ੍ਰਿਸ਼ਟਾਚਾਰ ਹੁੰਦਾ। ਜੇ ਇਹਨਾਂ ਦਾ ਸਰਕਾਰ ਨੇ ਇਹਨਾਂ ਬਿਊਰੋਕਰੇਟਾਂ ਤੋਂ ਪੱਲਾ ਛਡਾ ਲਿਆ ਤਾਂ ਸਰਕਾਰ ਸਿਤਾਰੇ ਵਾਂਗੂ ਅਸਮਾਨ ਦੇ ਵਿੱਚ ਚਮਕੂਗੀ।
ਹਾਂ, ਕਿਉਂਕਿ ਉਹਨਾਂ ਨੇ ਇੱਕ ਐਲਾਨ ਕੀਤਾ ਅੱਜ ਵੀ 2500 ਨੌਜਵਾਨ ਲੜਕੇ ਲੜਕੀਆਂ ਮੇਰੇ ਕੋਲ ਬੈਠੇ ਨੇ। ਉਹਨਾਂ ਨੇ ਆਪਣੇ ਜਿਹੜੇ ਨਾਲ ਅਫਸਰ ਸੀਗੇ ਉਹਨੂੰ ਕਹਿ ਤਾ ਵੀ ਇਹ ਤੁਸੀਂ ਕੱਢ ਦਿਓ ਨੋਟੀਫਿਕੇਸ਼ਨ ਤੇ ਕੈਬਨਿਟ 'ਚ ਮੈਂ ਲੈ ਕੇ ਆਵਾਂ, ਤੁਸੀਂ ਨੋਟਿਸ ਕੱਢੋ। ਜੇਕਰ ਕਹਿੰਦਾ ਵੀ ਸਾਡੇ ਕੋਲ ਬਹੁਤ ਬੰਦੇ ਜਿਹੜੇ ਬੇਰੁਜ਼ਗਾਰ ਨੇ, ਅਸੀਂ ਉਹਨਾਂ ਨੂੰ ਲਾ ਦਾਂਗੇ। ਇਹ ਹਾਂ, ਇਹ ਵੀ ਹੈ ਕਿ ਜੇਕਰ ਉਹ ਨੌਜਵਾਨ ਲੱਗਣਗੇ ਤਾਂ ਬੇਰੁਜ਼ਗਾਰੀ ਖਤਮ ਹੋਏਗੀ ਤੇ ਜਿਹੜਾ ਭ੍ਰਿਸ਼ਟਾਚਾਰ ਹੋਰ ਖਤਮ ਹੋਏਗਾ।
ਹਾਂਜੀ, ਭ੍ਰਿਸ਼ਟਾਚਾਰ ਖਤਮ ਹੋਊ। ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਉਹਦੀ ਜਾਂਚ ਕਰਕੇ ਇਹਨਾਂ ਦੇ ਭ੍ਰਿਸ਼ਟਾਚਾਰ ਦੇ ਜਿਹੜੇ ਕੇਸ ਨੇ ਉਹ ਦਰਜ ਕੀਤੇ ਜਾਣ ਤੇ ਜੋ ਬਣਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾਲੇ ਭ੍ਰਿਸ਼ਟਾਚਾਰੀ ਤੇ ਨਾਲੇ ਮਤਲਬ ਧੱਕੇ ਨਾਲ ਉਹ ਕਰਨਾ, ਜਿਹੜੀਆਂ ਦੋ ਗੱਲਾਂ ਨਹੀਂ ਚੱਲਣੀਆਂ। ਜੇ ਮਾਨ ਸਾਹਿਬ ਇਸ ਗੱਲ ਤੇ ਸਟੈਂਡ ਲੈ ਗਏ ਤਾਂ ਮਾਨ ਸਾਹਿਬ ਦੀ ਬੱਲੇ ਬੱਲੇ ਹੋਊਗੀ ਤੇ ਜੈ ਜੈਕਾਰ ਹੋ ਰਹੀ ਹੈ।
ਹਾਂ, ਉਹਨਾਂ ਨੇ ਬੜੀ ਵਧੀਆ ਗੱਲ ਇੱਕ ਕੀਤੀ ਹੈ ਕਿ ਵੀ ਪੱਤਰਕਾਰ ਨੇ ਉਹਨਾਂ ਨੂੰ ਟੋਕਿਆ ਸੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਇੰਨਾ ਖੇਤਾਂ ਵੀ ਜਾਂਦੇ, ਮੈਂ ਵੀ ਖੇਤਾਂ ਦਾ ਵੀ ਜੱਟਾਂ ਦਾ ਮੁੰਡਾ, ਮੈਂ ਬਹੁਤ ਖੇਤਾਂ 'ਚ ਗਿਆ, ਵੀ ਵਾਜਿਬ ਮੰਗਾਂ ਹੋਣ ਤਾਂ ਮੈਂ ਮੰਨਾਂ। ਕਹਿੰਦੇ ਮੰਗਾਂ ਵਾਜਿਬ ਇੰਨਾ ਕਰਦੇ, ਕਹਿੰਦੇ ਸਹੀ ਗੱਲ ਕਰਨ ਮੈਂ ਮੰਨਾਂ।
ਦੇਖੋ ਜੀ, ਵਾਜਬ ਤਾਂ ਉਹ ਆਪ ਹੀ ਦੇ ਦਿੰਦੇ ਨੇ, ਵਾਜਬ ਵਾਸਤੇ ਉਹ ਇੰਨਾ ਉਹ ਨਹੀਂ ਕਰਵਾਉਂਦੇ। ਇਹ ਤਾਂ ਜਿਹੜੀਆਂ ਇਲੀਗਲ ਨੇ ਜਾਂ ਕੋਈ ਉਹ ਗਲਤ ਤਰੀਕੇ ਨੇ ਉਹਨਾਂ ਦੇ ਵਿੱਚ ਇਹਨਾਂ ਨੂੰ ਫਸਾਉਣ ਦੀ ਜਾਂ ਡਰਾਉਣ ਦੀ ਜਾਂ ਧਮਕਾਉਣ ਦੀ ਗੱਲ ਕਰਦੇ ਨੇ। ਮਾਨ ਸਾਹਿਬ ਇਹਨਾਂ ਦੇ ਚੰਗਲ ਦੇ ਵਿੱਚ ਫਸਣ ਵਾਲੇ ਨਹੀਂ ਹਨ।
ਜੀ, ਯਾਨੀ ਮੰਨਦੇ ਹੋ ਕਿ ਜਿਹੜਾ ਅੱਜ ਦੇਖੋ, ਮੈਂ ਕਿਸੇ ਪਾਰਟੀ ਦਾ ਸੰਬੰਧ ਨਹੀਂ ਰੱਖਦਾ, ਮੇਰਾ ਕੰਮ ਹੈ ਸਾਫ਼ ਤੇ ਸੁਥਰਾ ਸੱਚ ਦਿਖਾਣਾ। ਜੋ ਅੱਜ ਮੈਂ ਵੀਡੀਓ ਦੇਖਿਆ ਡਾਕਟਰ ਸਾਹਿਬ, ਉਹ ਵੀਡੀਓ ਵਿੱਚੋਂ ਇਕੱਲੇ ਕੇ ਲੋਕਾਂ ਨੂੰ ਮਿਲੇ, ਉਹ ਬਕਾਇਦਾ ਪੁੱਛਿਆ ਗਿਆ ਵੀ ਤੁਹਾਡੇ ਤੋਂ ਕਿਸੇ ਨੇ ਪੈਸੇ ਤਾਂ ਨਹੀਂ ਮੰਗੇ, ਤੁਹਾਡੇ ਕਾਗਜ਼ ਬਣ ਗਏ? ਔਰ ਉਹਨਾਂ ਨੇ ਉੱਥੇ ਕਈ ਰਜਿਸਟਰੀਆਂ ਚੈੱਕ ਵੀ ਕੀਤੀਆਂ ਜਿਹੜੀਆਂ ਅੱਜ ਮੌਕੇ ਤੇ ਹੀ ਬਣੀਆਂ ਸੀ। ਦੇਖੋ, ਲੋਕ ਬੜੇ ਖੁਸ਼ ਦਿਖਾਈ ਦੇ ਰਹੇ ਸੀ ਉੱਥੇ।
ਹਾਂਜੀ, ਇਹ ਇੱਕ ਨਵਾਂ ਆਰਡਰ ਕਰ ਰਹੇ ਜੀ, ਜਿੱਦੇ ਰਜਿਸਟਰੀ ਹੋਊਗੀ ਉਸੇ ਦਿਨ ਹੀ ਇੰਤਕਾਲ ਹੋਊ। ਜਿਹੜਾ ਕਰਪਸ਼ਨ ਦਾ ਮਸਲਾ ਹੈ ਉਹ ਬਿਲਕੁਲ ਹੀ ਖਤਮ ਹੋ ਜਾਊਗਾ ਇਹ ਮਾਲ ਮਹਿਕਮੇ ਚੋਂ।
ਜੀ।
ਜੇ ਮਤਲਬ ਮੰਨ ਲਓ ਅੱਜ ਰਜਿਸਟਰੀ ਹੋਈ ਹੈ ਤੇ ਅੱਜ ਹੀ ਇੰਤਕਾਲ ਹੋ ਜੇ, ਤਾਂ ਇਹ ਬਹੁਤ ਹੀ ਮਤਲਬ ਸ਼ੁਭ ਦਿਨ ਹੋਊ ਜਿਸ ਦਿਨ ਇਹ ਮਾਨ ਸਾਹਿਬ ਆਰਡਰ ਕਰਨਗੇ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਸਰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਰਜਿੰਦਰ ਜੀ ਮਾਨਸਾ ਤੋਂ, ਜਿਹੜੇ ਸਾਡੇ ਚੈਨਲ ਦੇ ਵਿਸ਼ੇਸ਼ੱਗ ਨੇ। ਅਸੀਂ ਇਹਨਾਂ ਨੂੰ ਮੁੱਦਿਆਂ ਤੇ ਲੈਂਦੇ ਹਾਂ ਰੋਜ਼ਾਨਾ ਹੀ। ਤੇ ਅੱਜ ਸਭ ਤੋਂ ਵੱਡੀ ਇੱਕ ਚੀਜ਼ ਦੇਖਣ ਨੂੰ ਮਿਲੀ ਪੰਜਾਬ ਦੇ CM ਮਾਨ ਦੇ ਵੱਲੋਂ, ਨਵੀਂ ਇੱਕ ਚੀਜ਼ ਹੈ ਜੋ ਕਿ ਪਹਿਲਾਂ ਅਸੀਂ ਦੇਖੀ ਨਹੀਂ ਸੀ ਕਦੇ, ਕਿ CM ਮਾਨ ਨੇ ਅੱਜ ਖਰੜ ਤਹਿਸੀਲਦਾਰ ਆਫਿਸ ਦਾ ਅਚਨਚੇਤ ਦੌਰਾ ਕੀਤਾ, ਕਿਉਂਕਿ ਬਹੁਤ ਸਾਰੇ ਜਿਹੜੇ ਪਹਿਲਾਂ ਪਟਵਾਰੀ ਤੇ ਤਹਿਸੀਲਦਾਰ ਫੜੇ ਗਏ ਸੀ ਰਿਸ਼ਵਤਖੋਰ 'ਚ, ਉਹਨਾਂ ਵੱਲੋਂ ਅੱਜ ਕੰਮ ਬੰਦ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਇਹ ਸੀ ਵੀ ਰਜਿਸਟਰੀਆਂ ਨਹੀਂ ਹੋਣਗੀਆਂ, ਪਰ ਭਗਵੰਤ ਮਾਨ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ। ਅੱਜ ਕਾਨੂੰਗੋਆਂ ਨੂੰ ਉਹ ਦੇਤੀ, ਯਾਨੀ ਕਿ ਪੂਰੀ ਸਪੋਰਟ ਦੇਤੀ ਵੀ ਤੁਸੀਂ ਕਰੋ, ਤੁਸੀਂ ਰਜਿਸਟਰੀਆਂ ਕਰੋ, ਇਹ ਕੰਮ ਰੁਕਣਾ ਚਾਹੀਦਾ, ਲੋਕਾਂ ਦੇ ਕੰਮ ਨਹੀਂ ਰੁਕਣੇ ਇਹਦੇ, ਮੈਂ ਲੋਕਾਂ ਦੇ ਹਿੱਤ ਨਾਲ ਖੜਿਆ। ਇਸੇ ਨੂੰ ਚੈੱਕ ਕਰਨ ਲਈ ਉਹ ਗਏ ਸੀ। ਉਹਨਾਂ ਨੇ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਤਾਂ ਲੋਕਾਂ ਨੇ ਵੀ ਉਹਨਾਂ ਨੂੰ ਬਹੁਤ ਖੁਸ਼ੀ ਪ੍ਰਗਟ ਕੀਤੀ ਤੇ ਲੋਕਾਂ ਦੀ ਉੱਥੇ ਔਨ the spot ਜਿਹੜੀ ਅੱਜ ਰਜਿਸਟਰੀਆਂ ਹੋਈਆਂ ਉਹ ਵੀ ਦਿਖਾਈਆਂ ਗਈਆਂ ਨੇ। ਉਹ ਅਸੀਂ ਖਬਰ ਕੁਛ ਸਮੇਂ ਨਸ਼ਰ ਤੁਹਾਨੂੰ ਕਰਾਂਗੇ। ਤੇ ਮੇਨ ਗੱਲ ਇਹ ਹੈ ਕਿ ਜਿਹੜੇ ਅੱਜ ਸਾਡੇ CM ਨੇ ਭਗਵੰਤ ਮਾਨ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉੱਥੇ ਪਹੁੰਚੇ। ਉਹਨਾਂ ਨੇ ਜੋ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ ਕਿ ਅੱਜ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਉਹਨਾਂ ਨੇ ਇੱਕ ਗੱਲ ਬੜੀ ਵਧੀਆ ਕਹੀ ਕਿ ਪਟਵਾਰੀ ਮੈਨੂੰ, ਸੌਰੀ ਮਾਫੀ ਚਾਹੁੰਦਾ, ਤਹਿਸੀਲਦਾਰ ਮੈਨੂੰ ਇਹ ਕਹਿ ਰਹੇ ਸੀ ਵੀ ਅਸੀਂ ਛੁੱਟੀ ਚੱਲ ਜਾਵਾਂਗੇ ਸਮੂਹਿਕ ਛੁੱਟੀ ਤੇ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਸਮੂਹਿਕ ਛੁੱਟੀ ਦਾ ਇੰਜੋਏ ਕਰੋ, ਕੰਮ ਤਾਂ ਇੱਦਾਂ ਹੀ ਚੱਲੇਗਾ, ਪੰਜਾਬ ਦੇ ਲੋਕ ਇੱਦਾਂ ਹੀ ਹੁਣ ਸਹੂਲਤਾਂ ਪ੍ਰਦਾਨ ਕਰਨਗੇ। ਔਰ ਸਭ ਤੋਂ ਵੱਡੀ ਗੱਲ ਇਹ ਗੱਲ ਕਹਿ ਗਏ ਨੇ ਕਿ ਪਹਿਲਾਂ ਰਜਿਸਟਰੀ ਹੁੰਦੀ ਸੀ ਤਾਂ ਇੰਤਕਾਲ ਨਹੀਂ ਹੁੰਦਾ ਸੀ, ਇੰਤਕਾਲ ਲੇਟ ਹੁੰਦਾ ਸੀ। ਉਹਨਾਂ ਨੇ ਕਹਿਤਾ ਵੀ ਅਸੀਂ ਆਨਲਾਈਨ ਸਾਰਾ ਕੁਝ ਸ਼ੁਰੂ ਕਰ ਰਹੇ ਹਾਂ, ਹੁਣ ਰਜਿਸਟਰੀਆਂ ਦੇ ਨਾਲ ਨਾਲ ਇੰਤਕਾਲ ਵੀ ਹੋਏਗਾ, ਜਿਸ ਦੇ ਨਾਲ ਲੋਕਾਂ ਦਾ ਸਮਾਂ ਬਚੇਗਾ, ਲੋਕਾਂ ਦੇ ਪੈਸੇ ਬਚਣਗੇ, ਲੋਕਾਂ ਦੇ ਗੇੜੇ ਬਚਣਗੇ। ਤਾਂ ਦੋਸਤੋ, ਇਹ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਪੰਜਾਬ ਦੇ CM Bhagwant Mann ਦੇ ਵੱਲੋਂ ਅੱਜ। ਤੇ ਇਹ ਸੀ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ। ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਦੋਸਤੋ, ਤੁਸੀਂ ਉੱਤਾ ਦੇਖਦੇ ਰਹੋ aone punjabi tv ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ।